ਇਹ ਸਾਡੇ ਐਸਐਸਪੀ ਸ਼੍ਰੀ ਗਗਨਜੀਤ ਸਿੰਘ ਜੀ, ਉਹਨਾਂ ਦੇ ਹੁਕਮਾਂ ਅਨੁਸਾਰ ਜਿਹੜੀ ਫੈਸਟੀਵਲ ਸੀਜ਼ਨ ਆ ਰਿਹਾ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਬਹੁਤ ਮੁਸਤੈਦੀ ਨਾਲ ਜਿਹੜੀ ਚੈਕਿੰਗ ਚੱਲ ਰਹੀ ਹੈ।
ਜੀ,
ਜਿਹੜੀ ਸੀਟ ਬੈਲਟ ਦੇ ਹੋ ਗਏ, ਤੁਹਾਡੇ ਕਾਲੀ ਜਾਲੀ ਕਿਸੇ ਨੇ ਲਗਾਈ ਹੋਈ ਹੈ, ਕੋਈ ਸਮਗਲਿੰਗ ਦਾ ਇਦਾਂ ਦਾ ਕੋਈ ਸਮਾਨ ਤਾਂ ਨਹੀਂ ਕੋਈ ਲੈ ਕੇ ਜਾ ਰਿਹਾ, ਉਹਦੇ ਨਾਲ ਜਿਹੜੀ ਇਹ ਉਹਦੇ ਲਈ ਚੈਕਿੰਗ ਚੱਲ ਰਹੀ ਹੈ।
ਇਹ ਕਿੰਨੇ ਕੁ ਸਮੇਂ ਤੋਂ ਨਾਕਾਬੰਦੀ ਜਿਹੜੀ ਕੀਤੀ ਗਈ ਹੈ ਤੇ ਕਿੰਨੇ ਕੁ ਸਮੇਂ ਤੱਕ ਚੈਕਿੰਗ ਹੈ ਜਿਹੜੀ ਜਾਰੀ ਰਹੂਗੀ?
ਇਹ ਨਾਕਾਬੰਦੀ ਸਵੇਰ ਤੋਂ ਹੀ ਜਾਰੀ ਹੈ ਫੈਸਟੀਵਲ ਸੀਜ਼ਨ ਕਰਕੇ ਤੇ ਲਗਾਤਾਰ ਹੀ ਜਾਰੀ ਰਹਿਣੀ ਹੈ।
ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਮੁੱਖ ਤੌਰ ਤੇ ਇਸ ਸਮੇਂ ਚੈੱਕ ਕੀਤੀਆਂ ਜਾ ਰਹੀਆਂ ਨੇ?
ਇਸ ਸਮੇਂ ਤੇ ਡਰਿੰਕ ਐਂਡ ਡਰਾਈਵ ਦੇ ਚਲਾਨ, ਜਿਹੜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਣ ਲਈ ਤੇ ਜਿਹੜੇ ਆਪਣੇ ਕੋਈ ਸ਼ਰਾਰਤੀ ਅਨਸਰ ਗੱਡੀਆਂ ਦੇ ਵਿੱਚ ਕੋਈ ਸ਼ਰਾਬ ਪੀਂਦੇ ਨੇ, ਕੋਈ ਇਲੀਗਲ ਸਮਾਨ ਦੀ ਸਮਗਲਿੰਗ ਕਰਦੇ ਨੇ, ਤਿਉਹਾਰਾਂ ਦੇ ਫੈਸਟੀਵਲ ਦੇ ਮੱਦੇਨਜ਼ਰ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਇਸ ਲਈ ਜਿਹੜੀ ਹੈ ਬੜੀ ਮੁਸਤੈਦੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ।
ਇੱਕ ਮੈਂ ਦੇਖ ਰਿਹਾ ਸੀ ਕਿ ਤੁਹਾਡੇ ਜਿੱਥੇ ਤੁਸੀਂ ਨਾਕਾਬੰਦੀ ਕੀਤੀ ਹੈ, ਤੁਹਾਡੇ ਉੱਪਰ ਹਾਈਟੈਕ ਜਿਹੜੇ ਕੈਮਰੇ ਨੇ ਉਹ ਲੱਗੇ ਹੋਏ ਨੇ। ਕੀ ਇਹ ਗੱਡੀ ਮਤਲਬ ਜੋ ਭਜਾ ਕੇ ਲੰਘਦਾ ਹੈ ਜਾਂ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੰਦਾ ਹੈ, ਤਾਂ ਉਹਨੂੰ ਫੜਨ ਦੇ ਵਿੱਚ ਕਿੰਨੇ ਕਾਮਯਾਬ ਨੇ ਜੀ?
ਨਹੀਂ, ਬਿਲਕੁਲ ਕਾਰਗਰ ਨੇ ਜੀ। ਜੋ ਗੱਡੀ ਕੋਈ ਭਜਾਉਂਦਾ ਹੈ, ਉਹ ਕੋਈ ਭਜਾ ਕੇ ਨਹੀਂ ਲਿਜਾ ਸਕਦਾ, ਕਿਉਂਕਿ ਸਾਡੀਆਂ ਜਿਹੜੀਆਂ ਅਤੀ ਆਧੁਨਿਕ ਮਸ਼ੀਨਾਂ ਨੇ, ਅਸੀਂ ਉਹਦੇ ਨਾਲ ਫੋਟੋ ਵੀ ਕੈਪਚਰ ਕਰਦੇ ਹਾਂ।
ਜੀ।
ਫੋਟੋ ਕੈਪਚਰ ਕਰਕੇ ਨਾਲ ਦੀ ਨਾਲ ਆਨਲਾਈਨ ਚਲਾਨ ਹੁੰਦਾ, ਐਡਰੈਸ ਨਿਕਲ ਕੇ ਨਾਲ ਦੀ ਨਾਲ ਉਹਦਾ ਆਨਲਾਈਨ ਚਲਾਨ ਅਗਲੇ ਕੋਲ ਪਹੁੰਚ ਜਾਂਦਾ, ਕਿਉਂਕਿ ਨਾ ਹੀ ਕੋਈ ਭਜਾ ਕੇ ਇਦਾਂ ਦੀ, ਜੇ ਕੋਈ ਸ਼ਰਾਰਤੀ ਅਨਸਰ ਭਜਾਉਣ ਦੀ ਵੀ ਕਰਦਾ, ਪਰ ਉਹਨੂੰ ਅਸੀਂ ਕਵਰ ਕਰ ਲੈਂਦੇ।
ਤੇ ਆਖਰ ਦੇ ਵਿੱਚ ਅਪੀਲ ਕੀ ਕਰੋਗੇ, ਕਿਉਂਕਿ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਜਿਹੜੇ ਮਾੜੇ ਅਨਸਰ ਨੇ ਉਹ ਵਿੱਚ ਹੀ ਹੁੰਦੇ ਨੇ ਤੇ ਉਹ ਸਿਰ ਚੱਕਣ ਦੀ ਕੋਸ਼ਿਸ਼ ਕਰਦੇ ਨੇ, ਤੇ ਨਵੇਂ ਤੌਰ ਤੇ ਤੁਸੀਂ ਇੱਕ ਥਾਣਾ ਮੁਖੀ ਵਜੋਂ ਅਹੁਦਾ ਸੰਭਾਲਿਆ ਤੇ ਉਹਨਾਂ ਨੂੰ ਕੀ ਅਪੀਲ ਕਰੋਗੇ?
ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਤਿਉਹਾਰਾਂ ਦਾ ਸੀਜ਼ਨ ਹੈ, ਬੜਾ ਹੀ ਜਿਹੜਾ ਲਾਭ ਆਪਣਾ ਉਹਦੇ ਨਾਲ ਧਿਆਨ ਨਾਲ ਜਿਹੜਾ ਪਟਾਕਿਆਂ ਵਗੈਰਾ ਦੀ ਵਰਤੋਂ ਕਰਨੀ ਹੈ, ਕਿਸੇ ਨੇ ਬਾਹਰ ਅੰਦਰ ਜਾਣਾ, ਬੜਾ ਆਪਦਾ ਧਿਆਨ ਨਾਲ ਖਰੀਦ ਫਰੋਖਤ ਕਰਨੀ ਕਰਨ, ਤੇ ਜਿਹੜੇ ਇਲੀਗਲ ਐਕਟੀਵਿਟੀ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਮੇਰੀ ਸਖਤ ਤਾੜਨਾ ਵੀ ਉਹ ਇਲਾਕੇ ਦੇ ਵਿੱਚ ਕੋਈ ਸਾਡੇ 'ਚ ਇਹੋ ਜਿਹੀ ਅਣਸੁਖਾਵੀਂ ਕੋਈ ਘਟਨਾ ਨਾ ਕੋਈ ਇੱਦਾਂ ਦੀ ਹੋ ਸਕੇ, ਉਹਨਾਂ ਲਈ ਸਖਤ ਤਾੜਨਾ ਕੀਤੀ ਜਾਂਦੀ ਹੈ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।